ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਲਗਭਗ ਵੀਰ ਜੀ ਉਹਨਾਂ ਦਾ ਆ ਜਾਂਦਾ। ਨਾਲ ਹੀ ਲਾਗੇ ਗੋਲਡਨ ਗੇਟ ਹੈ ਤੇ ਲਾਗੇ ਸ਼੍ਰੀ ਦਰਬਾਰ ਸਾਹਿਬ ਹੀ ਹੈ। ਤੇ ਅੱਜ ਦੀ ਵੀਡੀਓ ਤੁਹਾਨੂੰ ਨੋਰਮਲ ਰੇਟ 'ਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਐਰਕੀ ਵਾਹਵਾ ਦਿਨ ਪਾਤੇ ਜੀ।
ਐਤਕੀ ਇੱਥੇ ਹੀ ਫਿਰ ਤੁਹਾਨੂੰ ਪਤਾ ਗਾਂ ਵੇਖਦੀਆਂ ਰਹੀਆਂ, ਫਿਰ ਟਾਈਮ ਨਹੀਂ ਮਿਲਿਆ ਵੀਡੀਓ ਪਾਉਣ ਦਾ।
ਠੀਕ ਹੈ, ਮਤਲਬ ਆਈ ਚਲਾਈ ਚੱਲਦੀ ਰਹੀ ਆ।
ਆਈ ਚਲਾਈ ਲੱਗੀ ਰਹੀ। ਹਾਂ, ਤੇ ਅੱਜ ਆਈਆਂ ਸੀ, ਮੈਂ ਤੁਹਾਨੂੰ ਤਾਂ ਫੋਨ ਮਾਰਤਾ ਵੀਰ ਜੀ ਵੀ ਵੀਡੀਓ ਪਾ ਲਈ, ਵਾਹਵਾ ਦਿਨ ਹੋ ਗਏ ਪਾਈ ਨਹੀਂ।
ਹਾਂਜੀ ਹਾਂਜੀ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਜੀ ਆਪਣਾ ਨਾਮ ਰੋਸ਼ਨਦੀਪ ਸਿੰਘ ਜੀ, ਸੁਲਤਾਨਵਿੰਡ ਪਿੰਡ ਜੀ ਆਪਣਾ, ਪੱਤੀ ਮਰਸੂਲ ਦੀ ਜੀ ਘਰ ਜੀ ਆਪਣਾ।
ਠੀਕ ਹੈ।
ਸ਼ਹੀਦਾਂ ਸਾਹਿਬ ਵੀ ਲਾਗੇ ਪੈਂਦਾ ਜੀ ਆਪਣੇ, ਗੋਲਡਨ ਗੇਟ ਵੀ ਲਾਗੇ ਪੈਂਦਾ ਜੀ, ਦਰਬਾਰ ਸਾਹਿਬ ਵੀ ਨੇੜੇ ਪੈਂਦਾ ਜੀ।
ਤੇ ਦਰਬਾਰ ਸਾਹਿਬ ਵੀ, ਹਰਿਮੰਦਰ ਸਾਹਿਬ ਵੀ ਲੱਗ ਗਈ ਆ ਹਨਾ।
ਹਾਂਜੀ,
ਫੋਨ ਨੰਬਰ ਵੀ ਬੋਲ ਦਿਓ।
7717211839 ਨੰਬਰ ਜੀ ਆਪਣਾ।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਪਹਿਲਾਂ ਹੀ ਝੋਟੀ ਵਿਖਾ ਦਈਏ।
ਹਾਂਜੀ, ਆਓ ਵਿਖਾ ਦਈਏ ਪਹਿਲਾਂ ਵੀਰ ਜੀ।
ਠੀਕ ਹੈ, ਦੱਸ ਦਈਏ ਇਹਦੇ ਬਾਰੇ।
ਇਹ ਵੀਰ ਜੀ ਬੂਸ਼ੀ ਦੇ ਮਿਲਦੀ, ਬੱਚਾ ਗਿਆ ਮਰ, ਫਿਰ ਬੂਸ਼ੀ ਬਣਾ ਲਈ ਸੀ ਜੀ ਉਹਨਾਂ ਨੇ ਤੇ ਆਪਾਂ ਲੈ ਆਂਦੀ ਇਦਾਂ ਹੀ ਮੱਝ।
ਅੱਛਾ ਅੱਛਾ, ਇਦਾਂ ਹੀ ਪਿੱਛੋਂ ਬੂਸ਼ੀ ਤੇ ਹੀ ਆਈ ਹੈ।
ਹਾਂਜੀ, ਬੂਸ਼ੀ ਤੇ ਆਈ ਜੀ।
ਠੀਕ ਹੈ, ਤੇ ਬੂਸ਼ੀ ਤੇ ਹੀ ਮਿਲਦੀ ਆ।
ਹਾਂਜੀ, ਪਹਿਲਾਂ ਉਹ ਆਂਦੇ ਦੁੱਧ ਤੇ ਜ਼ਿਆਦਾ, ਹੁਣ ਬੂਸ਼ੀ ਤੇ ਧਾਰ ਮਾਰ ਕੇ ਤੇ ਇਦਾਂ ਅੱਗੇ ਰੱਖ ਦਈਦੀ, ਚੱਟੀ ਜਾਂਦੀ ਤੇ ਚੋ ਲਈਦੀ ਜੀ।
ਤੇ ਦੁੱਧ ਹੁਣ ਕਿੰਨਾ ਤਰ੍ਹਾਂ,
ਦੁੱਧ ਵੀਰ ਜੀ ਉਦੋਂ ਤੇ 10 ਕਿੱਲੋ ਸੀ, ਉਹ ਹੁਣ ਬੱਚੇ ਜਾਂਦੇ ਮਰਨ ਕਰਕੇ ਨੇ ਥੋੜਾ ਘਟਾਇਆ ਜੀ।
ਹੁਣ ਕਿੰਨਾ ਪੱਕਾ?
ਹੁਣ ਮਤਲਬ ਵੀ 8 ਕਿਲੋ ਠੰਡਾ ਦੁੱਧ ਹੈਗਾ, ਹੁਣ ਵੱਧ ਜੂਗੀ ਫਿਰ ਤੁਹਾਨੂੰ ਪਤਾ ਜੀ। ਜੀ ਪੱਕਾ 8 ਕਿਲੋ ਗਰੰਟੀ ਵਾਲਾ, ਭਾਵੇਂ 2 ਟਾਈਮ ਚੋਲੇ 3 ਟਾਈਮ ਚੋਲੇ ਆਪਣੇ ਘਰ।
ਪੱਕਾ ਦੁੱਧ ਹੈਗਾ 8 ਕਿੱਲੋ। ਠੀਕ ਹੈ, ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ।
ਹਾਂਜੀ, ਥਣ ਬਹੁਤ ਚੰਗਾ ਲੱਗਿਆ ਵੀਰ ਜੀ। ਏਦਾਂ ਹੀ ਵੀਰ ਜੀ ਬੂਸ਼ੀ ਗਾੜੀ ਕਰਕੇ ਧਾਰ ਮਾਰ ਕੇ ਬਹਿ ਜਾਓ ਇਹਦੇ ਥੱਲੇ, ਕੋਈ ਭੁੜਕਦੀ ਨਹੀਂ, ਕੋਈ ਕੁਝ ਨਹੀਂ ਕਰਦੀ, ਬੜੀ ਠੰਡੀ ਸੀ।
ਅੱਛਾ, ਤੋਰੋ ਫਿਰ ਇੱਕ ਵਾਰੀ। ਸੂਆ ਕਿੰਨਾ ਉਤਰਾ ਇਹਦਾ?
ਸੂਆ ਵੀਰ ਜੀ ਦੂਜਾ ਹੋਊਗਾ ਜੀ।
ਦੂਸਰਾ ਸੂਆ ਕਹਿੰਦੇ ਹੋਊਗਾ।
ਹਾਂਜੀ,
ਬਾਕੀ ਫਿਕਸ ਜੇ ਹਵਾਨੇ ਦੀ ਆ,
ਧੱਕ ਗਾਂਹ ਰੱਖਦੀ ਥੋੜੀ।
ਨਿੱਗਰ ਹਵਾਨੇ ਦੀ ਆ।
ਹਾਂਜੀ, ਬੂਸ਼ੀ ਤੇ ਉਹਨਾਂ ਨੇ ਬਣਾ ਲਈ, ਉਦਾਂ ਹੀ ਬੜੀ ਠੰਡੀ ਹੈ ਵੀਰ ਜੀ।
ਅੱਛਾ, ਬਾਕੀ ਚਲੋ ਠੰਡੇ ਪਸ਼ੂ ਦਾ ਵਾਧਾ ਹੁੰਦਾ ਵਾ।
ਹਾਂਜੀ ਹਾਂਜੀ, ਉਦਾਂ ਭਾਵੇਂ ਐਂ ਕਰਕੇ ਜਿੱਦਾਂ ਮਰਜ਼ੀ ਬਹਿ ਜਾਓ ਇਹਦੇ ਥੱਲੇ ਆ ਵੇਖੋ, ਇੱਧਰ ਵੇਖੋ,
ਬਾਕੀ ਆ ਥੱਲੇ ਆਪਾਂ ਦੇਖ ਸਕਦੇ ਜਿੰਨੀ ਵੀ ਆ ਸਫਾਈ ਜੀ।
ਵੀ ਐਨ ਠੰਡੀ ਯਾਰ ਇਹਨੂੰ।
ਠੀਕ ਹੈ ਜੀ।
ਬਾਕੀ ਆਹ ਵੇਖੋ, ਚਵਾ ਵੀ ਬਹੁਤ ਵਧੀਆ ਹੈ ਮੱਝ ਦਾ।
ਇਸ ਤਰ੍ਹਾਂ ਹੀ ਜਿਸ ਤਰ੍ਹਾਂ ਭੂਸ਼ੀ ਗਾੜੀ ਰੱਖੀ ਆ ਤੇ।
ਏਦਾਂ ਹੀ ਭੂਸ਼ੀ ਦੀ ਲੋੜ ਨਹੀਂ, ਉਦਾਂ ਭੂਸ਼ੀ ਚੱਟਦੀ ਆ।
ਠੀਕ ਹੈ, ਤੇ ਬਾਕੀ ਠੰਡੀ ਧੀਰੀ ਆ ਜਿਹੜੇ।
ਐਨ ਠੰਡੀ ਧੀਰੀ ਵੇਖੋ।
ਠੀਕ ਹੈ ਜੀ। ਬਾਕੀ ਇਹ ਆ ਵੀ ਬਹੁਤੀ ਵੀ ਡਿਮਾਂਡ ਹੁੰਦੀ ਕਿ ਦੁੱਧ ਭਾਵੇਂ ਕਿਲੋ ਘੱਟ ਵੀ ਹੋਵੇ, ਪਰ ਹੋਵੇ ਠੰਡੀ ਸੀਲ।
ਹਾਂਜੀ, ਬਾਕੀ ਆਹ ਵੇਖੋ ਵੀਰ ਜੀ, ਠੰਡੀ ਹੋਵੇ। ਹਾਂਜੀ, ਬਾਕੀ ਜਿਹੜਾ ਆਪਾਂ ਮੁੱਲ ਕਰ ਦੇਣਾ ਵਾ, ਆਪਾਂ ਹੁਣ ਬੱਚਾ ਮਰਿਆ ਉਦਾਂ ਤੁਹਾਨੂੰ ਪਤਾ ਇਹ ਮਿਲਣੀ ਨਹੀਂ ਇੰਨੇ ਦੀ।
ਹਾਂਜੀ। ਕਿੰਨੇ ਦੀ ਦੇ ਦਈਏ ਹੁਣ ਆਪਾਂ?
ਹੁਣ ਆਪਾਂ ਵੀਰ ਜੀ ਉਦਾਂ ਦੇ ਚਲੋ ਬੱਚਾ ਹੁੰਦਾ ਗਾੜੀ ਤੇ ਆਪਾਂ ਤੁਹਾਨੂੰ ਪਤਾ 85 90 95 ਵੀ ਕਰਨਾ ਇਹਦਾ ਮੁੱਲ।
ਹਾਂਜੀ ਹਾਂਜੀ।
ਹੁਣ ਵੀਰ ਜੀ 70,000 ਦੀ ਦੇ ਦਈਏ ਫਿਰ।
ਨਹੀਂ ਕਰੀਏ ਮਾਨਤਾ ਨਾ।
ਕਿੰਨੇ ਦੀ ਕਹਿ ਦੋ ਤੁਸੀਂ, ਜਿੰਨੇ ਦੀ ਕਹਿ ਦੋਗੇ ਦੇ ਦਾਂਗੇ। ਬੜੇ ਦਿਨਾਂ ਬਾਅਦ ਵੀਡੀਓ ਪਾਈ ਹੈ ਤੇ ਆਪਾਂ
65 ਚੋਂ ਛੋਟ ਕਰੋ, ਕਿੰਨੀ ਕਰਦੇ ਜੇ?
ਖੁੱਲੀ ਕਰ ਦੋ ਆਪਣੀ ਮਰਜ਼ੀ ਨਾਲ ਤੁਸੀਂ ਜਿੰਨੀ ਕਰਨੀ।
ਤਿੰਨ ਹੀ ਛੱਡ ਦਈਏ ਫਿਰ ਹੋਰ।
62,000 ਦੀ ਰਾਹ ਨਾ ਦੇ ਦਾਂਗੇ, ਹੁਣ ਛੋਟ ਮਰਜ਼ੀ ਦੀ ਕਰਨੀ ਜੇ ਆਪਾਂ।
62,000 ਦੀ ਤਾਂ। ਠੀਕ ਹੈ ਜੀ।
ਹਾਂਜੀ, ਬਾਕੀ ਵੇਖੋ ਮੱਝ ਦਾ ਵਜਨ ਵੁਜਨ ਚੰਗਾ, ਥਣ ਭਾਂਡਾ ਬਹੁਤ ਸਾਫ ਲੱਗਾ। ਇਹੋ ਜਿਹੀ ਮੱਝ ਤੁਹਾਨੂੰ ਪਤਾ ਕੌਣ ਦਿੰਦਾ ਜੀ।
ਠੀਕ ਹੈ।
ਹਾਂਜੀ
62,000 ਚੋਂ ਚਲੋ ਮੌਕੇ ਤੇ ਹੋ ਜੂਗੀ ਛੋਟ ਛਾਟ, ਮਾਨਤਾਨ ਹੋ ਜੂ।
ਹਾਂਜੀ, ਬਾਕੀ 8 ਕਿਲੋ ਦੁੱਧ ਉਹ ਭੂਸ਼ੀ ਤੇ ਮਿਲਦੀ ਮੱਝ ਵੀ। ਇਹ ਨਹੀਂ ਵੀ ਚਲੋ ਬੱਚਾ ਹੁੰਦਾ ਆਪਾਂ ਵੀ ਤੁਹਾਨੂੰ ਪਤਾ ਇੰਨੇ ਦੀ ਆਪਾਂ ਨੂੰ ਵੀ ਭਾਣਾ ਵੱਜੀ, ਚਲੋ ਆਪਾਂ ਵੀ ਭਾਣਾ ਦੇ ਦੇਣੀ ਹੁਣ।
ਹਾਂ ਠੀਕ ਹੈ। ਤੇ ਆ ਬੱਚੇ ਵਾਲੀ ਜੇ?
ਆਹ ਕੱਟੀ ਜੇ ਉੱਚੇ ਬੱਚਾ ਇਹ ਮਗਰ ਲਾ ਲਓ, ਆਪਣੇ ਹਿਸਾਬ ਨਾਲ ਲਾ ਲੈਣ ਵੀ ਆਪਾਂ ਕਿਹੜਾ ਤੁਹਾਨੂੰ ਪਤਾ ਆਪਣੇ ਕਹੇ ਤੇ ਕਹਿੰਦੇ ਰਹਿਣਾ ਨਹੀਂ ਜੀ।
ਕਿਹੜੀ, ਇੱਧਰਲੀ ਕਿ ਪਰਲੀ? ਆ ਪਲੀ ਪਲੋਸੀ ਕੱਟੀ ਆ।
ਹਾਂਜੀ,
ਕਿੰਨਾ ਦੁੱਧ ਇਹਦੇ ਕੋਲ?
ਇਹਦੇ ਤੋਂ ਵੀਰ ਜੀ 8 ਕਿਲੋ ਦੁੱਧ ਇਹਦੇ ਤੋਂ ਵੀ ਠੰਡਾ ਹੈਗਾ ਜੀ।
ਅੱਛਾ, ਇਹਦੇ ਕੋਲ ਵੀ 8 ਕਿੱਲੋ ਹੈਗਾ।
ਹਾਂਜੀ,
ਠੀਕ ਆ। ਇਹ ਮਿਲਦੀ ਕੱਟੀ ਤੇ ਦੋਵੇਂ ਟਾਈਮ?
ਮਿਲਦੀ ਕੱਟੀ ਦੇ ਦੋਵੇਂ ਟਾਈਮ।
ਤੋਰੋ ਫਿਰ ਇਹਨਾਂ ਨੂੰ। ਬਾਕੀ ਇਹ ਵੀ ਚਲੋ ਜਿੰਨੀ ਵੀ ਆ ਥੱਲੇ ਸਫਾਈ 'ਚ ਆ। ਪਲੀ ਪਲੋਸੀ ਕੱਟੀ ਆ ਇਹਦੇ ਮਗਰ।
ਇਹ ਸਮਝੋ ਜੋੜਾ ਹੀ ਮੱਝਾਂ ਦਾ ਲਿਆ ਕਿਸੇ ਨੇ ਵੀਰ ਜੀ।
ਠੀਕ ਆ।
ਕੱਟੀ ਵੀ ਤੁਹਾਨੂੰ ਪਤਾ ਬਣ ਜਾਣੀ ਹੋਰ ਸਾਲ ਡੇਢ ਸਾਲ ਨੂੰ। ਉਹਦੇ ਕੱਟੀ ਕਹਿੰਦੇ ਐਂ ਦੇਣੀ ਨਹੀਂ, ਮੈਂ ਇਹ ਕੱਟੀ ਖੜਨੀ ਖੜਨੀ ਹੈ।
ਠੀਕ ਹੈ ਜੀ। ਆਹ ਦੇਖ ਸਕਦੇ।
ਉਹਨਾਂ ਨੇ ਸਾਨੂੰ ਉਦਾਂ ਚਵਾਤੀ ਮੱਝ, ਮੈਂ ਨਹੀਂ ਇਹ ਕੱਟੀ ਖੜਨੀ ਖੜਨੀ ਹੈ।
ਅੱਛਾ, ਤੇ ਤੁਸੀਂ ਵੀ ਕੱਟੀ ਨਾਲ ਹੀ ਦੇਣੀ ਹੈ ਨਾ?
ਹਾਂਜੀ, ਕੱਟੀ ਨਾਲ ਹੀ ਅਸੀਂ ਖੜਨੀ ਹੈ।
ਠੀਕ ਹੈ।
ਹਾਂਜੀ,
ਤੇ ਥਣ ਇਹਦੇ ਵੀ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ।
ਥਣ ਬਹੁਤ ਚੰਗਾ ਵੀਰ ਜੀ ਤੈਨੂੰ ਮੱਝ ਨੂੰ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਵੇਖ ਲਓ, ਇਹਦਾ ਵੀ ਮੈਂ ਕਹਿੰਦਾ ਇੰਨਾ ਕਾੜੀ ਦੇ, ਤੁਹਾਨੂੰ ਪਤਾ ਦੁੱਧ ਬੜਾ ਹੈ ਸੱਜਣਾ ਜਿੰਨਾ ਦੁੱਧ ਜੇ ਮੱਝ ਥੱਲੇ।
ਕਿੰਨੇ ਦੀ? 62 ਦੀ?
ਮੈਂ ਤੇ 65 ਕਹਿਣ ਲੱਗਾ, ਹੁਣ ਤੁਸੀਂ ਬਾਹਰ ਕਹਿ ਤਾ ਜੀ।
ਠੀਕ ਹੈ।
ਹਾਂਜੀ,
ਕਿੰਨੇ ਦੀ ਕਰੀਏ ਫਿਰ? ਹੋਰ ਕਰੀਏ ਮਾਨ।
ਚਲੋ ਪੂਰੇ 60,000 ਦੀ ਕਰ ਦਿਓ ਇਹ ਫਿਰ ਜੀ।
ਅੱਛਾ, 60,000 ਦੀ।
ਹਾਂਜੀ,
ਤੇ ਬਾਕੀ ਇਹ ਆ ਵੀ ਮਗਰ ਚਲੋ 5-7 ਹਜ਼ਾਰ ਦੇ ਦੇ ਕੱਟੇ।
ਮਗਰ 5-7 ਹਜ਼ਾਰ ਦੀ ਕੱਟੀ ਆ ਤੁਹਾਨੂੰ ਪਤਾ।
ਹਾਂਜੀ।
ਹਾਂਜੀ,
ਚਲੋ ਜ਼ਿਆਦਾ ਨਹੀਂ, ਦੋ ਛੱਡ ਦਈਏ 60 ਚ।
ਨਹੀਂ ਉਹ ਨਹੀਂ ਹਜ਼ਾਰ ਕਰ ਦਿਓ ਹੁਣ ਤੁਸੀਂ, ਦੋ ਨਾ ਕਰਾਓ
ਨਹੀਂ ਕਰ ਦੋ, ਦੋ ਕੁਛ ਨਹੀਂ, 58 ਦੀ ਦੇ ਦਈਏ।
ਹੁਣ, ਫਿਰ ਛੋਟ ਹੀ ਕਰਨੀ ਜੀ ਆਪਣੀ ਮਰਜ਼ੀ ਦੀ।
ਇੱਕ 20 ਦਾ ਜੋੜਾ ਹੀ।
ਚਲੋ ਇੱਕ 20 ਦਾ ਜੋੜਾ ਹੀ ਦੇ ਦਾਂਗੇ ਜੇ ਕੋਈ ਆਊ।
ਇੱਕ 20 ਦਾ ਜੋੜਾ ਹੀ ਹੋ ਜੂ ਬਾਹਰ ਦੀ
ਇਹ ਚੋਂ ਵੀ ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ ਜੇ ਕੋਈ ਜੋੜਾ ਹੀ ਦਊਗਾ।
ਅੱਛਾ, ਠੀਕ ਹੈ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਮਗਰ ਇਹ ਆ ਵੀ ਕੱਟੀ ਪਲੀ ਪਲੋਸੀ ਆ, ਕਿਸੇ ਨੇ ਕੱਟੀ ਪਾਲਣੀ ਆ ਤੇ।
ਹਾਂਜੀ, ਹਾਂ, ਤੇ ਦੋ ਮੱਝਾਂ ਬਣ ਜਾਣੀਆਂ ਹਿਸਾਬ ਨਾਲ, ਲਾ ਲਓ ਹਿਸਾਬ, ਉਹ ਵੀ ਕੱਟੀ ਸਮਝ ਲਓ ਤਿਆਰ ਹੀ ਆ, ਹੋਰ ਸਾਲ ਡੇਢ ਸਾਲ ਉਹਨੂੰ ਸੇਵਾ ਸੁਵਾ ਕਰਨ ਕੱਟੀ ਦੀ ਤੇ।
ਹਾਂਜੀ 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 ਹਾਂਜੀ।
ਹਾਂਜੀ, ਬਾਕੀ ਚਲੋ ਇੰਨਾ ਲੋਕੀ ਦੁੱਧ ਦੁੱਧ ਜ਼ਿਆਦਾ ਛੱਡਦੇ ਹੈਗੀ, 3 ਕੁ ਮਹੀਨਿਆਂ ਦੀ ਆ।
ਤੇ ਬਾਕੀ ਇਹ ਆ ਵੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹਾਂਜੀ, ਇਹ ਵੀ ਗੱਲ ਜੇ 20 ਕੁ ਦਿਨਾਂ ਦੀ ਬਣੀ ਜੀ, ਤੇ ਬਾਕੀ ਅਗਲੇ ਦੀ ਕਿਸਮਤ ਜੇ।
ਅੱਛਾ, ਠੀਕ ਹੈ ਜੀ।
ਹਾਂਜੀ।